ਮੁੱਖ ਮੰਤਰੀ ਉਹ ਚੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ ਸੇਵਾਦਾਰ ਸਮਝੇ ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਆਹ ਜਿੰਨੇ ਵਾਰ ਮੁੱਖ ਮੰਤਰੀ ਬਣੇ ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ ਉਹ ਪੁਰਾਣੀਆਂ ਹੀ ਬੰਦ ਕੀਤੀਆਂ ਅ ਜਿੰਨੀਆਂ ਵੀ ਸਰਕਾਰਾਂ ਆਈਆਂ ਫਾਵੇਂ ਕਾਂਗਰਸੀ ਆ ਹੁਣ ਤਾਂ ਝਾੜੂ ਵਾਂ ਲੈਂਦੀ ਐ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਐ ਇੱਥੇ ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਐ ਇਸ ਕਰਕੇ ਪਛਾਣੀਏ ਆਪਣੇ ਕੌਣ ਐ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਐ ਪੰਜਾਬ ਦੀ ਪਾਰਟੀ ਐ ਮੈਂ ਕੋਈ ਬਹਿੰਦੀ ਕਰਨਾ ਚਾਹਣਾ ਐ ਐਤੀ ਥੱਪੇ ਸੱਚੇ ਨਾ ਦੇਖਿਓ ਸਿੱਧੇ ਦੇਖਿਓ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੋ ਤਾਂ ਬਚਾਂਗੇ ਆਪਣੇ ਪੰਜਾਬ ਜੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਭਾਈਚਾਰੇ ਸੰਜਦੀ ਹੈ ਕਿੰਨੇ ਲੜਾਈ ਨਹੀਂ ਹੋਈ ਕਿੰਨੇ ਦੰਗੇ ਨਹੀਂ ਹੋਏ ਕਿਉਂਕਿ ਆ ਗੁਰੂਆਂ ਦੀ ਧਰਤੀ ਹੈ ਤੇ ਮੈਂ ਇਹਨਾਂ ਨੂੰ ਮੈਂਬਰ ਬਣਾਇਆ ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ ਜਾਨ ਪਾਰਟੀ ਦੀ ਉਹ ਵਰਕਿੰਗ ਕਮੇਟੀ ਹੈ ਜੀ ਮੈਨੂੰ ਲਾ ਸਕਦੀ ਹੈ ਇੰਨੀ ਤਾਕਤ ਹੈ ਤਗਾਂ ਦਾ ਕੋਲੇ ਜਿੰਨੋਂ ਕਿਹੋਣ ਹੈ ਕਿ ਕਈ ਹੈ ਜੀਆਂ ਸਰਕਾਰਾਂ ਆ ਜਾਂਦੀਆਂ ਹੈ ਜਿਹੜਾ ਇੱਥੇ ਐਸ ਪੰਜਾਬ ਨੂੰ ਆਪਣਾ ਘਰ ਨਹੀਂ ਸਮਝਦੀਆਂ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਲੁੱਟਣ ਵਾਸਤੇ ਆਉਂਦੇ। ਮੁੱਖ ਮੰਤਰੀ ਉਹ ਚੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ ਸੇਵਾਦਾਰ ਸਮਝੇ। ਵੱਡੇ ਬਾਦਲ ਸਾਹਿਬ ਸੇਵਾਦਾਰ ਸਮਝ ਕੇ ਉਸ ਕੁਰਸੀ ਦੇ ਬੈਠਦੇ ਸੀ। ਤੁਸੀਂ ਦੇਖ ਲਓ ਅੱਜ ਪੰਜਾਬ ਵਿੱਚ ਕਿਤੇ ਵੀ ਚਲੇ ਜਾਓ ਵੱਡੇ ਬਾਦਲ ਸਾਹਿਬ ਦੀ ਨਿਸ਼ਾਨੀ ਹਰ ਘਰ ਚ ਕਿਤੇ ਨਾ ਕਿਤੇ ਹੋਊਗੀ ਜੇ ਗਰੀਬ ਦੀ ਬਾਹ ਫੜੀ ਜੇ ਗਰੀਬ ਦਾ ਸਾਥ ਦਿੱਤਾ ਤੇ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਪੰਜਾਬ ਦਾ ਇਤਿਹਾਸ ਦੇਖ ਲਓ ਔਰ ਇਨਸਾਨ ਸੀ ਸਾਹ ਪ੍ਰਕਾਸ਼ ਸਿੰਘ ਬਾਦਲ ਭਾਵੇਂ ਆਟਾ ਦਾਲ ਸਕੀਮ ਸੀ ਭਾਵੇਂ ਸ਼ਗਨ ਸਕੀਮ ਸੀ ਭਾਵੇਂ ਪੈਨਸ਼ਨ ਸੀ ਭਾਵੇਂ ਐਸੀ ਭਾਈਚਾਰੇ ਦੀ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਸਕੀਮ ਸੀ 200 ਯੂਨਿਟ ਬਿਜਲੀ ਤੇ ਮਾਫ ਕਰਨ ਦੀ ਸਕੀਮ ਸੀ ਭਾਵੇਂ ਲੜਕੀਆਂ ਨੂੰ ਸਾਈਕਲ ਦੇ ਕੇ ਸਕੂਲ ਪੜਨ ਜਾਣ ਦੀ ਸਕੀਮ ਸੀ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਦੀਆਂ ਸਨ ਜਿਹੜੀਆਂ ਅੱਜ ਕਰ ਸਾਰੀਆਂ ਬੰਦ ਐ ਮੈਨੂੰ ਇਹ ਹੈਰਾਨ ਐ ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਜਿੰਨੇ ਵਾਰ ਮੁੱਖ ਮੰਤਰੀ ਬਣੇ ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ ਉਹ ਪੁਰਾਣੀਆਂ ਹੀ ਬੰਦ ਕੀਤੀਆਂ ਮੈਨੂੰ ਯਾਦ ਹੈ ਇੱਕ ਬਹੁਤ ਵੱਡਾ ਇੱਕ ਹੋਰ ਫੈਸਲਾ ਵੀ ਵੱਡੇ ਪਾਲ ਸਾਹਿਬ ਨੇ ਕੀਤਾ ਸੀ ਸਰਕਾਰੀ ਨੌਕਰੀਆਂ ਵਿੱਚ ਰੈਜ਼ਰਵੇਸ਼ਨ ਵੀ ਰੈਜ਼ਰਵੇਸ਼ਨ ਵਿੱਚ ਰੈਜ਼ਰਵੇਸ਼ਨ ਜਿਹੜੀ ਹਰਕ ਰੋਸੇ ਬਾਲਮਿਕੀ ਸਮਾਜਵਾਦ ਤੇ ਕੀਤਾ ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐ ਜੇ ਕਿਤੇ ਤੇ ਇਹ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਬਾਦਲ ਸਾਹਿਬ ਨੇ ਆਪਣੇ ਝੋਲੀ ਪਾਈ ਉਹ ਭਗਵਾਨ ਬਾਲਮਿਕੀ ਜੀ ਦਾ ਤੀਰਸਥਾਨ ਬਣਾਉਂਦੇ ਮੈਂ ਵੀ ਵਡੇ ਬਾਗਬਾਬ ਸਾਹਿਬ ਨੇ ਕਿਹਾ ਮੈਂ ਖັບਸੋ ਖਬਸੂਰਤ ਹੀ ਰਸਤਾਨ ਬਣਾਉਣਾ ਹੈ ਪੈਸੇ ਦੀ ਕਮੀ ਨਹੀਂ ਹੈ 100 ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ 100 ਕਰੋੜ ਲੱਗੂਗਾ ਮਨ ਲਾ 300 ਕਰੋੜ ਦੇ ਨੇੜੇ ਜਾ ਕੇ ਖਤਮ ਹੋਇਆ ਐ ਇੰਨੀ ਖਬਸੂਰਤ ਜਗਾ ਬਣਾਤੀ ਸੀ ਪਰ ਦੁੱਖ ਲੱਗਦਾ ਮੈਂ ਪਿੱਛੇ ਵੀ ਜਾ ਕੇ ਆਇਆ ਸਫਾਈ ਹੈ ਨਹੀਂ ਬੁੱਢੇ ਜਿਹੜੇ ਲਾਏ ਸੀ ਮੱਝ ਕੇ ਉਹ ਕੋ ਵਾਲੀ ਬਾਰਸੀ ਦੀ ਅ ਜਿੰਨੀਆਂ ਵੀ ਸਰਕਾਰਾਂ ਆਈਆਂ ਭਾਵੇਂ ਕਾਂਗਰਸੀ ਆ ਪਹੁੰਚ ਝਾੜੂ ਲੈਦੀ ਐ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਐ ਇੱਥੇ ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਐ ਇਸ ਕਰਕੇ ਪਛਾਣੀਏ ਆਪਣੇ ਕੌਣ ਐ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਐ ਪੰਜਾਬ ਦੀ ਪਾਰਟੀ ਐ ਥੋਡੀ ਪਾਰਟੀ ਐ ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਐ ਸਾਡਾ ਘਰ ਐ ਜੇ ਸਾਡਾ ਘਰ ਪਾ ਕੇ ਵਧੂਗਾ ਪਾਣੀ ਆਪਾਂ ਵਧਣਗੇ ਪਾਠੀ ਸੋਚ ਲੈ ਕੇ ਆਉਂਦੀ ਆਪਣਾ ਘਰ ਸੱਜ ਕੇ ਆਉਂਦੀ ਐ ਉਸੇ ਨੂੰ ਤਗੜਾ ਰੱਖੋਗੇ ਤਾਂ ਬਚੋਗੇ ਕਿ ਐਗੀਆਂ ਗੱਲਾਂ ਜਾ ਕੇ ਆਪਾਂ ਵੋਟਾਂ ਪਾ ਦਨੇ ਆ ਫਿਰ ਪੰਜ ਪੰਜ ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੀ ਐ ਪੰਜ ਸਾਲ ਹੁਣ 10 ਸਾਲ ਖਰਾਬ ਹੋਵੇ ਦੇਖੋ ਜੇ ਵੱਡੇ ਪਾਸਾ ਮੁੱਖ ਮੰਤਰੀ ਸੀ ਕਿੰਨੀ ਡਿਵੈਲਪਮੈਂਟ ਹੋਈ ਲੁਧਿਆਣਾ ਦੇਖ ਲਓ ਸੜਕਾਂ ਦੇਖ ਲਓ ਬਿਜਲੀ ਦੇਖ ਲਓ 2 ਲੱਖ ਸਰਕਾਰੀ ਨੌਕਰੀਆਂ ਦਿੱਤੀਆਂ ਸੀ ਅਸੀਂ 2 ਲੱਖ ਮੰਲਾਦਾ ਸਫਾਈ ਕਰਮਚਾਰੀ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤੇ ਸੀ ਉਹਨਾਂ ਤੇ ਆਨਸਾਮਣੂ ਦਾ ਅਸਰੇ ਸੀ ਕਿ ਫਲੇ ਵੀ ਕੋਈ ਬਰੇ ਨਹੀਂ ਜਿੰਨੇ 12 13 ਸਿੱਧੇ ਪ੍ਰਮਾਤਮਾ ਮੇਨ ਕਰੇ ਰੋਹਨ ਬਾਂਧੀ ਜੀ ਮਹਾਰਾਜ ਮੇਨ ਕਰ ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆ ਜਾਓ ਉਹ ਪਹਿਲੇ ਹੀ ਹਫਤੇ ਉਹਨਾਂ ਨੇ ਪੱਕੇ ਕਰਤਾ ਬਾਕੀ ਬਹੁਤ ਕੰਮ ਕਰਨ ਵਾਲੇ ਐ ਮੈਂ ਕੋਈ ਬੈਂਦੀ ਕਰਨਾ ਚਾਹਣਾ ਐ ਹੱਬੇ ਸੱਚੇ ਨਾਲ ਦੇਖਿਓ ਸਿੱਧੇ ਦੇਖਿਓ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੋ ਤਾਂ ਬਚਾਂਗੇ ਆਪਣੇ ਪੰਜਾਬ ਤੇ ਭਾਈਚਾਰਕ ਸਾਂਝ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਭਾਈਚਾਰਕ ਸਾਂਝ ਦੀ ਹੈ ਤੁਸੀਂ ਦੇਖ ਲਓ ਪੰਜਾਬ ਕਹਿ ਜਾ ਦੁਪਹਿਰ ਜਿੱਥੇ ਕਿਤੇ ਵੀ ਲਾਹਗਤ ਨਾਲ ਲੜਾਈ ਨਹੀਂ ਹੋਈ ਨਾ Hindu ਦੀ Sikh ਦੀ Muslim ਦੀ ਕਿਰਚਦੀ ਕਿਤੇ ਲੜਾਈ ਨਹੀਂ ਹੋਈ ਕਿਤੇ ਦੰਗੇ ਨਹੀਂ ਹੋਏ ਕਿਉਂਕਿ ਆ ਗੁਰੂਆਂ ਦੀ ਧਰਤੀ ਹੈ ਜਿੱਥੇ ਗੁਰੂਆਂ ਨੇ ਆਪਣਾ ਸਰਬੱਤ ਦੇ ਭਲੇ ਦੀ ਸੋਚ ਚਾਈ ਹੈ ਸੋ ਮੈਂ ਸਾਰੇ ਦਾ ਥੋੜਾ ਤਨਮਾਨ ਕਰਦਾ ਤੇ ਗਾਨ ਸਾਹਿਬ ਨੇ ਤੇ ਉਹਨਾਂ ਦੀ ਟੀਮ ਦਾ ਬਹੁਤ ਮਿਹਨਤੀ ਹੈ ਉਹ ਮੈਂਬਰ ਬਣਾਇਆ ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ ਜਾਨ ਬੋਰਡ ਦੀ ਉਹ ਵਰਕਿੰਗ ਕਮੇਟੀ ਹੈ ਜੀ ਮੈਨੂੰ ਲਾ ਸਕਦੀ ਹੈ ਇੰਨੀ ਤਾਕਤ ਦਾ ਤਗਾਂਦਾ ਹੋਵੇ ਜਿੰਨਾ ਕਿਹਨੋ ਹੈ ਸੋ ਕੋਈ ਗੱਲ ਨਹੀਂ ਅਸੀਂ ਇਹਨਾਂ ਦਾ ਪੂਰਾ ਧਿਆਨ ਮੇਰੇ ਦਾ ਪਰਿਵਾਰ ਮੰਗੂ ਹੈ ਪਰ ਧਿਆਨ ਰੱਖਿਓ ਉਹ ਤੇ ਬਾਦਲ ਸਾਹਿਬ ਨੇ ਪਰਿਵਾਰ ਮੰਗੂ ਬਣਾਇਆ ਸੀ ਉਹ ਭੱਜ ਭੁੱਜ ਗਏ ਸਾਰੇ ਦੇਖੋ ਜਿੰਨਾ ਬਾਦਲ ਸਾਹਿਬ ਨੇ ਪਿਆਰ ਕੀਤਾ ਦਿੱਕਤਾ ਮੈਨੂੰ ਲੱਗਦਾ ਇਹ ਉਹੀ ਮਸਾਲਾ ਹੈ